ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਮੇਰੇ ਵੱਲੋਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਇੱਕ ਕਿੱਸਾ, ਜਿਹੜਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਆਪਣੀ ਜ਼ੁਬਾਨੀ ਦੱਸਿਆ। ਤੁਸੀਂ ਸਾਈਂ ਜੀ ਦੀ ਇੱਕ ਵੀਡੀਓ ਦੇਖੀ ਹੋਣੀ ਆ ਜੋ ਕਿ ਬਹੁਤ ਪੁਰਾਣੇ ਸਮੇਂ ਦੀ ਆ, ਜਿਹਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਚੇਅਰ ਦੇ ਉੱਤੇ ਬੈਠੇ ਨੇ ਤੇ ਉਹਨਾਂ ਦੇ ਕੋਲੇ ਆਪਣੇ ਪੰਜਾਬੀ ਬੜੇ ਮਸ਼ਹੂਰ ਐਕਟਰ ਕਮੇਡੀਅਨ ਗੁਰਚੇਤ ਚਿੱਤਰਕਾਰ ਬੈਠੇ ਨੇ ਤੇ ਦਰਬਾਰ ਦੀ ਉਸਾਰੀ ਚੱਲ ਰਹੀ ਆ। ਉਸ ਵੀਡੀਓ ਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਆਪਣੀ ਜ਼ੁਬਾਨੀ ਦੱਸਦੇ ਨੇ, ਕਹਿੰਦੇ ਕਿ ਇੱਕ ਵਾਰੀ ਮਈਆ ਸਰਕਾਰ ਫਿਲੌਰ ਵਾਲੇ, ਕਹਿੰਦੇ ਉਹਨਾਂ ਕੋਲ ਮੈਂ ਗਿਆ ਤਾਂ ਮਈਆ ਸਰਕਾਰ ਫਿਲੌਰ ਵਾਲੇ ਕਹਿੰਦੇ ਨੇ ਕਿ ਇਹ ਕਾਕਾ ਅੱਗੇ ਵੀ ਕਿਤੇ ਦੇਖਿਆ ਆ। ਸਾਈਂ ਲਾਡੀ ਸ਼ਾਹ ਸਰਕਾਰ ਨੂੰ ਦੇਖ ਕੇ ਮਈਆ ਜੀ ਕਹਿੰਦੇ ਨੇ ਕਿ ਇਹ ਕਾਕਾ ਅੱਗੇ ਵੀ ਕਿਤੇ ਦੇਖਿਆ ਆ। ਤਾਂ ਸਾਈਂ ਜੀ ਕਹਿੰਦੇ, ਮੈਂ ਕਿਹਾ ਇਹ ਜੀ ਕਾਕਾ ਤੁਹਾਡਾ ਹੀ ਆ। ਸੋ ਇਹ ਸਾਈਂ ਲਾਡੀ ਸ਼ਾਹ ਸਰਕਾਰ ਦਾ ਪਿਆਰ, ਮਈਆ ਸਰਕਾਰ ਦਾ ਪਿਆਰ, ਇਸੇ ਕਰਕੇ ਮਈਆ ਸਰਕਾਰ ਜਿਹੜੇ ਫਿਲੌਰ ਵਾਲੇ ਆ ਉਹਨਾਂ ਨੂੰ ਮਈਆ ਕਹਿੰਦੇ ਨੇ, ਕਿਉਂਕਿ ਹਰ ਇੱਕ ਫਕੀਰ ਜਿਹੜਾ ਆ ਨਾ ਉਹ ਮਾਂ ਕਹਿੰਦਾ ਸੀ ਉਹਨਾਂ ਨੂੰ। ਸੋ ਇਹ ਫਕੀਰਾਂ ਦਾ ਪਿਆਰ ਸੀ ਜਿਹੜਾ ਇੱਕ ਦੂਜੇ ਦੇ ਨਾਲ ਇੱਕ ਦੂਜੇ ਤੋਂ ਵੱਧ ਕੇ ਸੀ। ਸੋ ਜਿਹੜੇ ਜਿਹੜੇ ਵੀ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਜੈ ਸਾਈਂ ਜੀ ਦੀ।